ਸਪੋਰਟਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਨੌਵੀਂ ਗੁਰੂ ਗੋਬਿੰਦ ਸਿੰਘ ਹਾਕੀ ਚੈਂਪੀਅਨਸ਼ਿਪ ਅੱਜ ਓਲੰਪੀਅਨ ਪ੍ਰਿਥੀਪਾਲ ਸਿੰਘ ਹਾਕੀ ਸਟੇਡੀਅਮ ਪੀਏਯੂ ਲੁਧਿਆਣਾ ਵਿਖੇ ਧੂਮ ਧੜੱਕੇ ਨਾਲ ਸ਼ੁਰੂ ਹੋਈਆਂ। ਇਸ ਦਾ ਉਦਘਾਟਨ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਗੁਬਾਰੇ ਉਡਾ ਕੇ ਕੀਤਾ ਤੇ ਉਹਨਾਂ ਵੱਲੋਂ ਇੱਕ ਲੱਖ ਵਿੱਤੀ ਸਹਾਇਤਾ ਦਿੱਤੀ ਗਈ। ਇਸ ਮੌਕੇ ਚਾਰ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਦਰੋਣਾਚਾਰਿਆ ਅਕੈਡਮੀ ਕੋਚ ਬਲਦੇਵ ਸਿੰਘ, ਜ਼ਿਲ੍ਹਾ ਖੇਡ ਅਧਿਕਾਰੀ ਕੁਲਦੀਪ ਸਿੰਘ ਚੁੱਗ, ਅਜੀਤਪਾਲ ਸਿੰਘ ਸਟੇਟ ਸਪੋਰਟਸ ਕਮੇਟੀ ਮੈਂ ਕਮੇਟੀ ਮੈਂਬਰ ਸਿੱਖਿਆ ਵਿਭਾਗ, ਕੁਲਵੀਰ ਸਿੰਘ ਉਪ ਜ਼ਿਲ੍ਹਾ ਅਫਸਰ, ਇਹਨਾਂ ਨੂੰ ਵਿਸ਼ੇਸ਼ ਅਵਾਰਡਾਂ ਨਾਲ ਸਨਮਾਨਿਤ ਕੀਤਾ ਗਿਆ। ਅੱਜ ਪਹਿਲੇ ਦਿਨ ਸੈਵਨਟੀਨ ਲੀਗ ਦੇ ਮੈਚਾਂ ਵਿੱਚ ਜਰਖੜ ਹਾਕੀ ਅਕੈਡਮੀ ਨੇ ਕਿਲ੍ਹਾ ਰਾਏਪੁਰ ਨੂੰ ਚਾਰ ਇੱਕ ਨਾਲ ਹਰਾਇਆ। ਮਾਲਵਾ ਅਕੈਡਮੀ ਨੇ ਕਬੱਡੀ ਨੂੰ ਚਾਰ ਜ਼ੀਰੋ ਨਾਲ ਹਰਾਇਆ। ਤੇਗ ਬਹਾਦਰ ਅਕੈਡਮੀ ਚਚਰਾੜੀ ਨੇ ਨਨਕਾਣਾ ਸਾਹਿਬ ਪਬਲਿਕ ਸਕੂਲ ਨੂੰ ਇੱਕ ਜ਼ੀਰੋ ਨਾਲ ਹਰਾਇਆ। ਬਾਬਾ ਕਿਰਪਾਲ ਦਾਸ ਅਕੈਡਮੀ ਹੇਰਾ ਨੇ ਏਕਨੂਰ ਅਕੈਡਮੀ ਤਹਿਗ ਫਿਲੌਰ ਨੂੰ ਇੱਕ ਜ਼ੀਰੋ ਨਾਲ ਹਰਾਇਆ। ਕੁੜੀਆਂ ਵਰਗ 'ਚ ਰਾਊਂਡ ਗਲਾਸ ਮਲੇਰਕੋਟਲਾ ਨੇ ਡੀਏਵੀ ਪੱਖੋਵਾਲ ਸਕੂਲ ਨੂੰ ਤਿੰਨ ਜ਼ੀਰੋ ਨਾਲ ਹਰਾਇਆ। ਮੁੰਡਿਆਂ ਕਲਾਂ ਹਾਕੀ ਸੈਂਟਰ ਨੇ ਚਚਰਾੜੀ ਨੂੰ ਦੋ ਜ਼ੀਰੋ ਨਾਲ ਹਰਾਇਆ। ਆਓ ਦਿਖਾਈਏ ਸਾਡੇ ਪੱਤਰਕਾਰ ਯੁਵਾਂਸ਼ ਵਰਮਾ ਦੀ ਵਿਸ਼ੇਸ਼ ਰਿਪੋਰਟ।
ਜਗਦਾ ਦੀਵਾ ਹੈ ਹਾਕੀ ਦੀ ਕੋਚਿੰਗ ਦੇ ਬਾਬਾ ਬੋਹੜ ਨੇ ਇਹ, ਔਰ ਇਹਨਾਂ ਨੇ ਸ਼ਾਹਬਾਦ ਪਿੰਡ ਨੂੰ, ਛੋਟਾ ਜਿਹਾ ਕਸਬਾ ਸੀ, ਜਿਹਨੂੰ ਦੁਨੀਆ ਦੇ ਨਕਸ਼ੇ ਤੇ ਲਿਆ ਕੇ ਖੜਾ ਕਰਤਾ ਔਰ ਸ਼ਾਹਬਾਦ ਨੂੰ ਅੱਜ ਦੁਨੀਆ ਦੀ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ। ਉਹਦੇ ਪਿੱਛੇ ਜਿਹੜੀ ਮਿਹਨਤ ਸੀ, ਉਹ ਸਾਰੀ ਮਿਹਨਤ ਤੇ ਘਾਲਣਾ ਸੀ ਸਾਰੀ ਸਰਦਾਰ ਬਲਦੇਵ ਸਿੰਘ ਦੀ।
ਪਿਛਲੀ ਵਾਰ ਵੀ ਖੇਡਿਆ ਸੀ ਨਾ।
ਹਾਂ ਹਾਂ, ਮਨਪ੍ਰੀਤ ਨੇ ਬੜੀ ਵਧੀਆ ਟੀਮ ਕਰ
ਸਤਿ ਸ਼੍ਰੀ ਅਕਾਲ ਬੱਚਿਓ।
ਇਸ ਵੇਲੇ ਸਰਦਾਰ ਜਗਰੂਪ ਸਿੰਘ ਜਰਖੜ, ਖੇਡਾਂ ਦੀ ਦੁਨੀਆ ਦਾ ਇੱਕ ਬਹੁਤ ਵੱਡਾ ਨਾਮ, ਉਸ ਮੁਕਾਮ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹੋ ਜਿਹੇ ਚਾਰ ਪੰਜ ਜਰਖੜ ਵਰਗੇ ਚੰਗੇ ਸਪੋਰਟਸਮੈਨ, ਚੰਗੇ ਸਪੋਰਟਸ ਪ੍ਰਮੋਟਰ, ਜਿਨ੍ਹਾਂ ਨੂੰ ਪੰਜਾਬ ਦੇ ਯੂਥ ਦਾ ਦਰਦ ਹੈ, ਜਿਹੜੇ ਪੰਜਾਬ ਦੇ ਕੰਮ ਕਰਦੇ ਨੇ, ਇਹੋ ਜਿਹੇ ਜੇ ਚਾਰ ਪੰਜ ਸਾਡੇ ਕੋਲ ਜੰਮਪਲ ਹੋਰ ਹੋਣ ਤਾਂ ਪੰਜਾਬ 'ਚ ਨਸ਼ਿਆਂ ਦੀ ਜੜ੍ਹ ਪੱਟੀ ਜਾਏਗੀ। ਔਰ ਮੈਂ ਵੀ ਕਹਿੰਦਾ ਕਿ ਜੇ ਸਪੋਰਟਸ ਨੂੰ ਠੀਕ ਤਰ੍ਹਾਂ ਪ੍ਰਮੋਟ ਕੀਤਾ ਜਾਵੇ ਤਾਂ ਜਿਹੜੇ ਅੱਜ ਕੱਲ੍ਹ ਹਸਪੀਟਲਾਂ ਦੇ ਵਿੱਚ ਜਗ੍ਹਾ ਨਹੀਂ ਮਿਲਦੀ, ਤੁਸੀਂ ਡੀਐਮਸੀ ਜਾਓ, ਤੁਹਾਨੂੰ ਉੱਥੇ ਬੈੱਡ ਨਹੀਂ ਮਿਲਦਾ, ਤੁਸੀਂ ਦੀਪ ਹਸਪੀਟਲ ਜਾਓ, ਤੁਹਾਨੂੰ ਬੈੱਡ ਨਹੀਂ ਮਿਲਦੇ, ਹੋਰ ਸਾਰੇ ਹਸਪੀਟਲ ਭਰੇ ਪਏ ਨੇ। ਫਿਰ ਤੁਸੀਂ ਗਰਾਊਂਡ ਭਰ ਦੋਗੇ, ਹਸਪੀਟਲ ਖਾਲੀ ਹੋ ਜਾਣਗੇ। ਇਹੀ ਇੱਕ ਮੰਤਰਾ ਹੈ, ਇੱਕ ਇਹੀ ਇੱਕ ਜਾਦੂ ਹੈ ਜਿਹਦੇ ਨਾਲ ਅਸੀਂ ਲੋਕਾਂ ਨੂੰ ਚੰਗੀ ਸਿਹਤ ਪ੍ਰੋਵਾਈਡ ਕਰ ਸਕਦੇ ਹਾਂ।
ਔਰ ਇਸ ਵੇਲੇ ਸਾਡੇ ਅਸ਼ੋਕ ਪੱਪੀ ਜੀ ਸਾਡੇ ਔਰ ਇਸ ਰਸਮ ਤੋਂ ਬਾਅਦ ਇੱਕ ਯਾਦਗਾਰ ਤਸਵੀਰ ਹੋਏਗੀ, ਉਦਘਾਟਨ ਸਮਾਂ ਹੋਏਗਾ, ਉਹਦੇ ਲਈ ਬੱਚੇ ਗੁਬਾਰੇ ਲੈ ਕੇ ਖੜੇ ਨੇ।
ਆਓ ਜੀ। ਸਤਿ ਸ਼੍ਰੀ ਅਕਾਲ। ਹਾਂ, ਜਿਵੇਂ ਭਾਜੀ ਨੇ ਕੀਤੀ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੱਚਿਓ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੱਚਿਓ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਸਰਦਾਰ ਅਜੀਤਪਾਲ ਸਿੰਘ, ਜਿਨ੍ਹਾਂ ਦਾ ਪੰਜਾਬ ਸਿੱਖਿਆ ਵਿਭਾਗ ਦੇ ਵਿੱਚ ਅਹਿਮ ਰੋਲ, ਸਟੇਟ ਕਮੇਟੀ ਦੇ ਮੈਂਬਰ, ਆਪਣੇ ਵਰਗ ਦੇ ਕਬੱਡੀ ਦੇ ਵਧੀਆ ਖਿਡਾਰੀ, ਅਸੀਂ ਅਜੀਤਪਾਲ ਹੋਰਾਂ ਨੂੰ ਸਨਮਾਨਿਤ ਕਰਾਂਗੇ। ਨਾਲ ਹੀ ਸਰਦਾਰ ਕੁਲਵੀਰ ਸਿੰਘ ਜੀ ਜਿਹੜੇ ਤੇ ਥੋੜ੍ਹੇ ਟਾਈਮ ਬਾਅਦ ਅਸ਼ੋਕ ਪਰਾਸ਼ਰ ਪੱਪੀ ਜੀ, ਜਿਹੜੇ ਸਾਡੇ ਹਲਕਾ ਵਿਧਾਇਕ ਨੇ, ਸੰਸਥਾ ਦੇ ਪੈਟਰਨ ਨੇ, ਉਹ ਟੂਰਨਾਮੈਂਟ ਦਾ ਉਦਘਾਟਨ ਕਰਨਗੇ।
Hello, I extend hearty welcome to one and all present here. ਅੱਜ ਅਸੀਂ ਬਹੁਤ ਖੁਸ਼ੀ ਦੇ ਦਿਨ ਦੀ ਕਰਵਾ ਰਹੇ ਹਾਂ ਔਰ ਅੱਜ ਦਾ ਦਿਨ ਬਹੁਤ ਮੁਬਾਰਕ ਦਿਨ ਹੋਇਆ ਸੀ ਔਰ ਇਹ ਦਿਨ ਜਿਹੜਾ ਹੈ, ਇਹਨੂੰ ਵਰਲਡ ਹੈਲਥ ਡੇ ਵੀ ਕਹਿੰਦੇ ਆ ਔਰ ਕੋ ਇਨਸੀਡੈਂਟ ਹੈ ਕਿ ਸਾਡੀ ਹਾਕੀ ਦੀ ਸ਼ੁਰੂਆਤ ਔਰ ਵਰਲਡ ਹੈਲਥ ਡੇ ਦੀ ਸ਼ੁਰੂਆਤ ਇੱਕੋ ਦਿਨ ਤੋਂ ਹੋ ਰਹੀ ਹੈ। ਔਰ ਅੱਜ ਦੇ ਸ਼ੁਰੂਆਤ ਮੇਨ ਥੀਮ ਹੈ, ਉਹਨਾਂ ਦੇ ਮੇਨ ਜਿਹੜੇ ਵਿਚਾਰ ਸੀ, ਉਹਨਾਂ ਚੋਂ ਇੱਕ ਇਹ ਹੈ, ਨੇਤਿਆਂ ਕਰੋ ਆਪਣੀ ਜੀਤ ਕਰੋ, ਔਰ ਦੂਸਰਾ ਸੰਤ ਸਿਪਾਹੀ ਦਾ ਕਨਸੈਪਟ ਜਿਹੜਾ ਕਿ ਵਰਲਡ ਦਾ ਬੈਸਟ ਹੈ ਔਰ ਅਸੀਂ ਉਸ ਆਸ਼ੇ ਨੂੰ ਲੈ ਕੇ ਅੱਗੇ ਵਧ ਰਹੇ ਹਾਂ। ਹਾਕੀ ਜੋ ਸਾਡੇ ਲਈ ਸਾਡੇ ਲਈ ਬਹੁਤ ਖੁਸ਼ੀ ਤੇ ਮਾਣ ਦੀ ਗੱਲ ਹੈ ਕਿ ਸਰਦਾਰ ਜੇਪੀ ਸਿੰਘ ਰਾਮ ਟੈਕਸਟਾਈਲ ਟੈਕਸਟਾਈਲ ਵਾਲੇ, ਉਹਨਾਂ ਨੇ ਇਸ ਟੂਰਨਾਮੈਂਟ ਨੂੰ ਕੰਡਕਟ ਕਰਨ ਲਈ ਇਕਵੰਜਾ ਹਜ਼ਾਰ ਰੁਪਏ ਸਾਨੂੰ ਵਿਸ਼ੇਸ਼ ਮਦਦ ਦਿੱਤੀ ਹੈ। ਮੈਂ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤਾੜੀਆਂ ਮਾਰ ਕੇ ਇਸ ਗੱਲ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਇਕਵੰਜਾ ਹਜ਼ਾਰ ਰੁਪਏ ਇਸ ਟੂਰਨਾਮੈਂਟ ਨੂੰ ਕਰਾਉਣ ਲਈ ਸਰਦਾਰ ਜੇਪੀ ਸਿੰਘ ਦੇ ਕੇ ਗਏ ਨੇ। ਔਰ ਮੈਂ ਇੱਥੇ ਇਹ ਗੱਲ ਐਡ ਕਰ ਦਿਆਂ ਕਿ ਜਿਹੜੇ ਟੂਰਨਾਮੈਂਟ ਚੱਲਦੇ ਨੇ, ਇਹ ਆਪ ਜੀ ਦੇ ਸਹਿਯੋਗ ਚੱਲਦੇ ਨੇ। ਇਹਨਾਂ ਦੇ ਲਈ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਮਿਲਦੀ। ਤੁਹਾਡੇ ਲੋਕਾਂ ਕੋਲੋਂ, ਜਿਹੜੇ ਸਾਡੇ ਆਉ- ਇੱਥੇ ਗੈਸਟ ਆਉਂਦੇ ਨੇ, ਉਹਨਾਂ ਤੋਂ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਫਿਰ ਉਹਦਾ ਇੱਕ ਦਰਿਆ ਭਰਦਾ ਹੈ, ਇੱਕ ਉਹਦਾ ਇੱਕ ਡਰਮ ਭਰਦਾ ਹੈ, ਇੱਕ ਸਾਡੀ ਜੇਬ ਭਰਦੀ ਹੈ। ਫਿਰ ਉੱਥੋਂ ਖਰਚਾ ਕਰਕੇ ਅਸੀਂ ਇਹ ਟੂਰਨਾਮੈਂਟ ਕਰਾ ਕੇ ਬੱਚਿਆਂ ਨੂੰ ਸਰਟੀਫਿਕੇਟ, ਇਨਾਮ ਤੇ ਸਾਰੇ ਸਾਲ ਜਿਹੜੇ ਹੋਰ ਖਰਚੇ ਆ, ਟੀਮਾਂ ਦੇ ਜਿਹੜੇ ਟੀ ਏ ਡੀ ਏ ਹੁੰਦਾ, ਹੋਰ ਚਾਹ ਪਾਣੀ ਦਾ ਖਰਚਾ ਜਿਹੜਾ ਹੈ ਸਾਰਾ, ਉਹ ਸਾਰਾ ਇਹਦੇ ਤੋਂ ਨਿਕਲ ਨਿਕਲਦਾ ਹੈ।
ਸੋ ਆਪ ਸਾਡੇ ਸਹਿਯੋਗ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਰਿਣੀ ਰਵਾਂਗੇ ਕਿ ਤੁਸੀਂ ਇਸ ਤਰ੍ਹਾਂ ਆਉਂਦੇ ਰਹੋ ਤੇ ਸਾਨੂੰ ਸਹਿਯੋਗ ਦਿੰਦੇ ਰਹੋ। Thank you. ਤੇ ਨਹੀਂ ਰੀਸਾਂ ਪੰਜਾਬ ਦੀ ਖੇਡ ਹਾਕੀ ਦੀਆਂ।
ਪੱਪੀ ਜੀ, ਅੱਜ ਤੁਸੀਂ ਆਏ ਹੋ ਉਦਘਾਟਨ ਸਮਾਰੋਹ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡੇ ਪੰਜਾਬ ਦੀ ਜਿਹੜੀ ਹਾਕੀ ਗੇਮ ਆ, ਇਹ ਸਾਡੀ ਇੱਕ ਕਿਸਮ ਦੀ ਨੰਬਰ ਵਨ ਗੇਮ। ਪਹਿਲਾਂ ਪੰਜਾਬ ਦੇ ਜੋ ਸਪੋਰਟਸਮੈਨ ਹੋਏ ਆ ਹਾਕੀ ਦੇ ਅੰਦਰ, ਸਰਦਾਰ ਬਲਦੇਵ ਸਿੰਘ ਜੀ ਜੋ ਲੁਧਿਆਣੇ ਦੇ ਜੰਮਪਲ ਨੇ, ਉਹਨਾਂ ਨੇ ਪੰਜਾਬ ਜਾਂ ਲੁਧਿਆਣੇ ਨੂੰ ਛੱਡੋ, ਹਰਿਆਣੇ ਦੀ ਧਰਤੀ ਤੇ ਵੀ ਜਾ ਕੇ ਉਹ ਦੱਸਿਆ ਜੋ ਇੰਡੀਆ ਦੇ ਵਿੱਚ ਜਾ ਕੇ ਬੱਚੀਆਂ, ਕੋਈ ਗਰੀਬ ਗਰੂਬੇ ਦੀ ਬੱਚੀ ਸੀ, ਕੋਈ ਗਰੀਬ ਪਰਿਵਾਰ ਦਾ ਬੱਚਾ ਸੀ, ਉਹ ਇੰਡੀਆ ਦੀ ਟੀਮ ਦੇ ਵਿੱਚ ਜਾ ਕੇ ਖੇਲੇ ਔਰ ਬੜੀਆਂ ਬੜੀਆਂ ਮੱਲਾਂ ਮਾਰੀਆਂ। ਅੱਜ ਲੁਧਿਆਣੇ ਦੀ ਧਰਤੀ ਤੇ ਇਹ ਟੂਰਨਾਮੈਂਟ ਸਟਾਰਟ ਹੋਇਆ, ਮੈਨੂੰ ਮੌਕਾ ਮਿਲਿਆ ਇਸ ਟੂਰਨਾਮੈਂਟ ਦੀ ਓਪਨਿੰਗ ਕਰਨ ਦਾ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਪੰਜਾਬੀਆਂ ਤੇ, ਪੰਜਾਬ ਤੇ, ਲੁਧਿਆਣੇ ਤੇ ਔਰ ਸਾਡੇ ਭਾਰਤ ਤੇ ਪੂਰੀ ਆਪਣੀ ਕਿਰਪਾ ਇਸੇ ਤਰ੍ਹਾਂ ਬਣਾ ਕੇ ਰੱਖੀ, ਤਾਂ ਕਿ ਸਾਡੇ ਪੰਜਾਬੀਆਂ ਦਾ ਬੜੇ ਬੜੇ ਪਲੇਅਰ ਇਸ ਧਰਤੀ ਦੇ ਪੈਦਾ ਕੀਤੇ ਆ ਔਰ ਜਿਨ੍ਹਾਂ ਨੇ ਵਿਸ਼ਵ ਦੇ ਅੰਦਰ ਜਾ ਕੇ ਆਪਣਾ ਨਾਮ ਕਮਾਇਆ। ਅੱਜ ਜਗਰੂਪ ਸਿੰਘ ਜਰਖੜ ਔਰ ਸਮੁੱਚੀ ਇਹਨਾਂ ਦੀ ਜਿਹੜੀ ਟੀਮ ਆ, ਇਹਨਾਂ ਦੀ ਕਮੇਟੀ ਆ, ਇਹ ਇਸ ਕੰਮ ਨੂੰ ਲਗਨ ਨਾਲ ਤਾਂ ਕਰਦੇ ਆ। ਇਹ ਆਪ ਇਹਨਾਂ ਨੇ ਪਲੇਅਰ ਆਪਣੇ ਹੱਥੀਂ ਪੈਦਾ ਕਰਕੇ ਬਹੁਤ ਬੁਲੰਦੀਆਂ ਤੇ ਪਹੁੰਚਾਏ ਆ। ਅੱਜ ਉਹ ਵੀ ਇੱਕ ਹਿੱਸਾ ਵਾ ਜਰਖੜ ਦੀ ਟੀਮ ਔਰ ਵੱਖ-ਵੱਖ ਪਿੰਡਾਂ ਦੀਆਂ ਟੀਮਾਂ ਦੇ ਵਿੱਚ ਇਹ ਤਿਆਰੀ ਹੋ ਰਹੀ ਆ। ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੇਡਾਂ ਵਤਨ ਪੰਜਾਬ ਦੀਆਂ ਦਾ ਇਹੀ ਮਕਸਦ ਆ ਕਿ ਪੰਜਾਬ ਦੇ ਗੱਭਰੂ ਜਿਹੜੇ ਆ ਉਹਨਾਂ ਨੂੰ ਦੁਬਾਰਾ ਪੰਜਾਬ ਦੀ ਇਸ ਖੇਡਾਂ ਦੇ ਵਿੱਚ ਪਾ ਕੇ ਅੱਗੇ ਵਧਾਇਆ ਜਾਵੇ ਔਰ ਪੰਜਾਬ ਦਾ ਔਰ ਆਪਣੇ ਦੇਸ਼ ਦਾ ਨਾਮ ਕੀਤਾ ਜਾਵੇ।
ਤੁਸੀਂ ਅੱਜ ਕੋਈ ਫੰਡਿੰਗ ਦੇ ਕੇ ਜਾ ਰਹੇ ਹੋ?
ਦੇਖੋ, ਫੰਡਿੰਗ ਤਾਂ ਅਸੀਂ ਦੇ ਕੇ ਤਾਂ ਜਾ ਰਹੇ ਹਾਂ, ਪਰ ਇਹਦੇ ਵਿੱਚ ਗੁਪਤ ਹੀ ਰੱਖੀਏ ਜ਼ਿਆਦਾ ਵਧੀਆ, ਕਿਉਂਕਿ ਅਸੀਂ ਜਿੰਨਾ ਕੁਝ ਪਾ ਦਾਂਗੇ ਉਹ ਘੱਟ ਹੀ ਆ। ਇਹ ਸਾਡਾ ਇੱਕ ਵੀ ਬੱਚਾ ਸਾਡੇ ਭਾਰਤ ਦੀ ਜਾ ਕੇ ਸ਼ਾਨ ਬਣ ਗਿਆ, ਇਹਦੇ ਵਿੱਚੋਂ ਖੇਡਦਾ, ਸਾਡਾ ਸਾਰਾ ਕੁਝ ਹੀ ਪੂਰਾ ਹੋ ਜਾਣਾ। ਗੁਰੂ ਮਹਾਰਾਜ ਕਿਰਪਾ ਰੱਖੇ।
ਹਾਂਜੀ, ਅੱਜ ਲੁਧਿਆਣਾ ਸਪੋਰਟਸ ਵੈਲਫੇਅਰ ਜਿਹੜੀ ਐਸੋਸੀਏਸ਼ਨ ਆ, ਉਹਦੇ ਵੱਲੋਂ ਸਾਡਾ ਨੌਵਾਂ ਗੁਰੂ ਗੋਬਿੰਦ ਸਿੰਘ ਹਾਕੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਤੇ ਇਹ ਜਿਹੜੀ ਚੈਂਪੀਅਨਸ਼ਿਪ ਆ, ਇਹ ਤੇਰਾਂ ਸਾਲ ਬਾਅਦ ਰਿਵਾਈਵ ਹੋਈ ਹੈ ਲੁਧਿਆਣਾ ਦੇ ਵਿੱਚ। ਇਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਆਲ ਇੰਡੀਆ ਟੂਰਨਾਮੈਂਟ ਹੁੰਦਾ ਸੀ, ਜਿਹਦੇ ਵਿੱਚ ਦੇਸ਼ ਦੀਆਂ ਮੇਨ ਪ੍ਰਮੁੱਖ ਟੀਮਸ ਹਿੱਸਾ ਲੈਂਦੀਆਂ ਸੀ। ਤੇ ਪਰ ਅਸੀਂ ਹੁਣ ਦੁਬਾਰਾ ਫੈਸਲਾ ਕੀਤਾ ਵੀ ਵੱਡੇ ਟੂਰਨਾਮੈਂਟ ਬਹੁਤ ਹੋ ਜਾਂਦੇ ਆ, ਬੱਚਿਆਂ ਨੂੰ ਖੇਡਣ ਦਾ ਘੱਟ ਮੌਕਾ ਮਿਲਦਾ। ਇਸ ਕਰਕੇ ਅਸੀਂ ਇਹ ਸਕੂਲੀ ਲੈਵਲ ਦੀ ਹਾਕੀ ਨੂੰ ਪ੍ਰਫੁੱਲਤ ਕਰਨ ਲਈ ਇਹ ਉਪਰਾਲਾ ਵਿੱਢਿਆ ਤੇ ਇਹਦੇ ਵਿੱਚ ਅੰਡਰ ਸੈਵਨਟੀਨ ਲੜਕੀਆਂ, ਅੰਡਰ ਸੈਵਨਟੀਨ ਮੁੰਡੇ ਐਂਡ ਅੰਡਰ ਨਾਈਨਟੀਨ ਲੜਕੇ, ਤੇ ਇਹਨਾਂ ਦੇ ਮੁਕਾਬਲੇ ਕ- ਕਰਵਾਏ ਜਾ ਰਹੇ ਨੇ ਤੇ ਇਹਦੇ ਵਿੱਚ ਅਠਾਰਾਂ ਟੀਮਾਂ ਹਿੱਸਾ ਲੈ ਰਹੀਆਂ ਨੇ। ਤੇ ਅੱਜ ਹੁਣੇ ਹੁਣੇ ਓਪਨਿੰਗ ਸੈਰਾਮਨੀ ਹੋਈ ਆ। ਸਾਡੇ ਜਿਹੜੇ ਇਸ ਸੰਸਥਾ ਦੇ ਪੈਟਰਨ ਨੇ ਅਤੇ ਆਪਣੇ ਲੁਧਿਆਣਾ ਸੈਂਟਰਲ ਜ਼ੋਨ ਦੇ ਐਮ ਐਲ ਏ ਨੇ, ਤੇ ਉਹਨਾਂ ਨੇ ਟੂਰਨਾਮੈਂਟ ਦਾ ਉਦਘਾਟਨ ਕੀਤਾ ਵਾ। ਇਸ ਤੋਂ ਇਲਾਵਾ ਸੋਵੀਨਾਰ ਰਿਲੀਜ਼ ਹੋਇਆ। ਚਾਰ ਪਰਸਨੈਲਿਟੀਜ਼ ਅਸੀਂ ਦਰੋਣਾਚਾਰੀਆ ਅਵਾਰਡੀ ਕੋਚ ਬਲਦੇਵ ਸਿੰਘ ਜੀ ਐਂਡ ਕੁਲਵੀਰ ਸਿੰਘ ਜਿਹੜੇ ਜ਼ਿਲ੍ਹਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਨੇ ਐਂਡ ਸਟੇਟ ਕਮੇਟੀ ਦੇ ਜਿਹੜੇ ਮੈਂਬਰ ਨੇ ਅਜੀਤਪਾਲ ਸਿੰਘ ਜੀ, ਇਹ ਇਹ- ਇਹਨਾਂ ਨੂੰ ਅਸੀਂ ਆਪਣੇ ਜ਼ਿਲ੍ਹਾ ਖੇਡ ਅਫਸਰ ਕੁਲਦੀਪ ਚੁੱਗ, ਇਹਨਾਂ ਨੂੰ ਅਸੀਂ ਵੱਖ-ਵੱਖ ਅਵਾਰਡਾਂ ਦੇ ਨਾਲ ਇਹ ਸਨਮਾਨਿਤ ਕੀਤਾ ਵਾ। ਔਰ ਬੜਾ ਵਧੀਆ ਸੁਹਾਵਣਾ ਮਾਹੌਲ ਆ ਤੇ ਬੱਚਿਆਂ ਦਾ ਅ, ਕੀ ਕਹਿੰਦੇ ਆ, ਇੱਕ ਬੜਾ ਵੱਡਾ ਮੇਲਾ ਲੱਗਿਆ ਹੋਇਆ ਤੇ ਬੱਚੇ ਬੜਾ ਇੰਜੋਏ ਕਰ ਰਹੇ ਆ। ਹਾਕੀ ਖੇਡੀ ਜਾ ਰਹੀ ਆ, ਹਾਕੀ ਦੇਖੀ ਜਾ ਰਹੀ ਆ। ਤੇ ਜਿੰਨੇ ਆਰਗੇਨਾਈਜ਼ਰ ਨੇ, ਮੈਂ ਉਹਨਾਂ ਸਾਰਿਆਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਤਿਲ ਫੁੱਲ ਇਸ ਟੂਰਨਾਮੈਂਟ ਦੀ ਕਾਮਯਾਬੀ ਦੇ ਵਿੱਚ ਪਾਇਆ। ਖਾਸ ਕਰਕੇ ਅੱਜ ਸਰਦਾਰ ਜੇ ਪੀ ਸਿੰਘ ਜਿਹੜੇ ਰਾਮ ਟੈਕਸਟਾਈਲ ਦੇ ਐਮ ਡੀ ਨੇ, ਉਹਨਾਂ ਨੇ ਅਹ, ਬੱਚਿਆਂ ਲਈ ਇਕਵੰਜਾ ਹਜ਼ਾਰ ਰੁਪਏ ਦਿੱਤਾ। ਅਹ, ਆਪਣੇ ਐਮ ਐਲ ਏ ਸਾਹਿਬ ਨੇ ਇੱਕ ਲੱਖ ਰੁਪਏ ਦੀ ਵਿੱਤੀ ਸਹਾਇਤਾ ਕੀਤੀ ਆ। ਬਾਕੀ ਸਾਡੇ ਜਿੰਨੇ ਪ੍ਰਬੰਧਕ ਨੇ, ਉਹਨਾਂ ਵੱਲੋਂ ਤਨ ਮਨ ਧਨ ਦਾ ਸਹਿਯੋਗ ਦਿੱਤਾ ਜਾ ਰਿਹਾ ਵਾ। ਤੇ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਅਸੀਂ ਪਹਿਲਾਂ ਜਦੋਂ ਅਰਦਾਸ ਕਰਕੇ ਟੂਰਨਾਮੈਂਟ ਸਟਾਰਟ ਕੀਤਾ ਸੀ ਵੀ ਅਸੀਂ ਦਸ ਟੂਰਨਾਮੈਂਟ ਇਹ ਕਰਾਵਾਂਗੇ, ਪਰ ਵਿੱਚ ਖੜੋਤ ਆ ਗਈ, ਅੱਠ ਹੋਏ ਸੀਗੇ। ਹੁਣ ਮੇਰਾ ਖਿਆਲ ਅਸੀਂ ਦਸ ਤੋਂ ਵੱਧ ਕਰਵਾਉਣ ਦਾ ਯਤਨ ਕਰਾਂਗੇ। ਜਿੰਨਾ ਟਾਈਮ ਸਾਹ ਚੱਲਦੇ ਨੇ, ਓਨਾ ਟਾਈਮ ਇਹ ਹਾਕੀ ਨੂੰ ਸਮਰਪਿਤ ਰਹਿਣਗੇ। ਤੇ ਬਾਕੀ ਇਹ ਦੋ ਦਿਨ ਲੀਗ ਦੇ ਮੁਕਾਬਲੇ ਚੱਲਣਗੇ, ਆਖਰੀ ਦਿਨ ਸੈਮੀਫਾਈਨਲ ਤੇ ਫਾਈਨਲ ਮੁਕਾਬਲੇ ਹੋਣਗੇ। ਤਿੰਨ ਤਰੀਕ ਨੂੰ ਆਪਣਾ ਸਾਰੇ ਵਰਗਾਂ ਦੇ ਸੈਮੀਫਾਈਨਲ ਤੇ ਤਿੰਨੇ ਫਾਈਨਲ ਹੋਣਗੇ। ਇਸ ਮੌਕੇ ਆਪਣਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ, ਉਹ ਜੇਤੂ ਨੂੰ ਇਨਾਮਾਂ ਦੀ ਵੰਡ ਕਰਨਗੇ ਤੇ ਬਾਕੀ ਹੋਰ ਪੋਲੀਟੀਕਲ ਜਿਹੜੇ ਲੀਡਰ ਸਾਹਿਬਾਨ ਨੇ ਉਹ ਉਚੇਚੇ ਤੌਰ ਤੇ ਪੁੱਜਣਗੇ। ਡਰੈਗਨ ਅਕੈਡਮੀ ਜਿਹੜੀ ਲੁਧਿਆਣਾ ਦੀ ਇੱਕ ਬੜੀ ਚਰਚਿਤ ਅਕੈਡਮੀ ਹੈ, ਉਹਨਾਂ ਬੱਚਿਆਂ ਵੱਲੋਂ ਕੋਰੀਓਗ੍ਰਾਫੀ, ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਜਾਣਗੇ। ਔਰ ਬਾਕੀ ਮੈਂ ਮੀਡੀਆ ਦਾ ਵੀ ਬਹੁਤ ਧੰਨਵਾਦੀ ਹਾਂ, ਰਿਣੀ ਹਾਂ, ਜਿਨ੍ਹਾਂ ਨੇ ਆਪਣਾ ਮੀਡੀਆ ਕਵਰੇਜ ਦੇ ਵਿੱਚ ਸਾਡਾ ਇੱਕ ਵਡਮੁੱਲਾ ਰੋਲ ਪਾਇਆ। ਬਾਕੀ ਸਾਰੇ ਪੋਲੀਟੀਕਲ ਜਿਹੜੇ ਲੀਡਰ ਸਾਹਿਬਾਨ ਨੇ, ਪਲੇਅਰਸ ਨੇ ਔਰ ਬੱਚੇ ਨੇ, ਬੱਚਿਆਂ ਦੇ ਮਾਪੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।